ਹਾਂਜੀ ਜਨਾਬ, ਜੋ ਤੁਸੀਂ ਅੱਜ ਉਰੇ ਇਹ ਕਾਰਵਾਈ ਕਰ ਰਹੇ ਹੋ, ਇਹਦੇ ਲਈ ਤੁਸੀਂ ਪਹਿਲਾਂ ਇਹਨਾਂ ਨੂੰ ਸੂਚਿਤ ਕੀਤਾ ਸੀ?
ਬਿਲਕੁਲ ਜੀ, 15 ਦਿਨ ਹੋ ਗਏ। ਦੀਵਾਲੀ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਸੂਚਿਤ ਕੀਤਾ। 3 ਦਿਨ ਦੀਵਾਲੀ ਵਾਸਤੇ ਜੋ ਸਰਕਾਰ ਦਿੰਦੀ ਹੈ, ਉਹ ਵੀ ਇਹਨਾਂ ਨੂੰ ਟਾਈਮ ਦਿੱਤਾ ਸੀ। ਇੱਥੇ ਹੁਣ ਲੋਕਾਂ ਦੇ ਐਕਸੀਡੈਂਟ ਹੁੰਦੇ, ਕਿਉਂਕਿ ਰੋਡ ਤੇ ਬਿਲਕੁਲ ਲਾ ਲੈਂਦੇ ਨੇ। ਜਿਹੜਾ ਗਾਹਕ ਇਹਨਾਂ ਕੋਲ ਬਿਲਕੁਲ ਵਾਈਟ ਲਾਈਨ ਕੋਲ ਖੜਦਾ ਹੈ, ਕੋਈ ਵੀ ਹਾਦਸਾ ਹੁੰਦਾ ਹੈ, ਫਿਰ ਉਹਦੀ ਜ਼ਿੰਮੇਵਾਰ ਦੱਸੋ ਕੌਣ ਹੈ? ਇਸ ਕਰਕੇ ਅਸੀਂ ਇਹ ਕਾਰਵਾਈ ਪਿਛਲੇ ਲਗਾਤਾਰ 10 ਦਿਨ ਤੋਂ ਕਰ ਰਹੇ ਹਾਂ ਜੀ।
ਇਹ ਜਿਹੜੀਆਂ ਹਦਾਇਤਾਂ ਜਾਰੀ ਹੋਈਆਂ ਨੇ, ਕਿਹਨਾਂ ਵੱਲੋਂ ਨੇ ਤੁਹਾਨੂੰ?
ਇਸ ਉੱਪਰੋਂ ਸਰਕਾਰ ਵੱਲੋਂ ਨੇ ਜੀ।
ਅੱਛਾ, ਇਹ ਪਿੱਛੇ ਜਾਣਕਾਰੀ ਵੀ ਸੀ ਕੋਈ, ਡੀਸੀ ਮੈਡਮ ਨੇ ਵੀ ਕੋਈ ਜਾਣਕਾਰੀ?
ਡੀਸੀ ਮੈਡਮ ਨੇ ਵੀ ਰਾਊਂਡ ਕੀਤਾ ਸੀ ਜੀ, ਉਹਨਾਂ ਨੇ ਵੀ ਦੇਖ ਕੇ ਕਿਹਾ ਵੀ ਇਹ ਬਿਲਕੁਲ ਰੋਡ ਤੇ ਖੜੇ ਨੇ ਜੀ, ਇਹਨਾਂ ਨੂੰ ਪਿੱਛੇ ਕਰਾਓ ਜਰਾ।
ਅੱਛਾ, ਅੱਗੇ ਵੀ ਇਸ ਸਿਰੇ ਤੱਕ ਕਰੋਗੇ?
ਇਹ ਜਿਹੜੀ ਸਰਕਲ ਰੋਡ ਤੇ ਜਿੱਥੇ ਵੀ ਹੈ।
ਉਹ ਚੌਂਕ ਦੇ ਵਿੱਚ ਵੀ ਬਹੁਤ ਜ਼ਿਆਦਾ ਮਾੜਾ ਹਾਲ ਹੈ।
ਉੱਥੇ ਜਾ ਰਹੇ ਹਾਂ ਜੀ, ਹੁਣ ਲੈ ਕੇ ਉੱਥੇ ਜਾ ਰਹੇ ਹਾਂ।
ਹੋਰ ਕਿੱਥੇ ਕਿੱਥੇ ਸਫਾਈ ਹੋਈ ਹੈ ਸ਼ਹਿਰ ਦੇ ਵਿੱਚ?
ਅਲਾਰਾ ਗੇਟ, ਦੁਲੱਦੀ ਗੇਟ, ਓਕੇ। ਜਿੱਥੇ ਵੀ ਇਨਕਰੋਚਮੈਂਟ ਆ, ਉੱਥੇ ਕਾਰਵਾਈ ਹੋ ਰਹੀ ਹੈ।
ਓਕੇ।